ਧੀਆਂ ਅੱਜ ਕਿਸੇ ਵੀ ਖੇਤਰ 'ਚ ਲਾ ਲਈਏ, ਪੁੱਤਾਂ ਤੋਂ ਪਿੱਛੇ ਨਹੀਂ ਹੈਗੀਆਂ। ਪੜ੍ਹਾਈ 'ਚ ਲਾ ਲਈਏ, ਨੌਕਰੀਆਂ 'ਚ ਲਾ ਲਈਏ, ਵੱਡੇ ਵੱਡੇ ਰੈਂਕਸ ਆਫੀਸਰਸ ਤੱਕ ਆਪਣੀ ਪਾਰਟੀ ਚਲਾਈਏ ਤਾਂ ਸਾਡੇ ਕੋਲ ਦਸ ਗਿਆਰਾਂ ਐਮਐਲਏ ਲੇਡੀਜ਼ ਨੇ। ਸੋ ਧੀਆਂ ਅੱਜ ਕੱਲ੍ਹ ਪੁੱਤਾਂ ਦੇ ਬਰਾਬਰ ਮਾਂ ਪਿਓ ਦਾ ਸਾਥ ਵੰਡਾਉਂਦੀਆਂ ਨੇ, ਦੁੱਖ ਸੁੱਖ 'ਚ ਕੰਮ ਆਉਂਦੀਆਂ ਨੇ। ਸੋ ਇਹ ਬਹੁਤ ਵਧੀਆ ਉਪਰਾਲਾ ਹੈ। ਨਵਾਂ ਸਾਲ, ਇਹ ਲੋਹੜੀਆਂ, ਇਹ ਤੁਹਾਡੇ ਸਾਰੇ ਘਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਉਣ। ਤੁਸੀਂ ਸਾਰੇ ਖੁਸ਼ੀ ਖੁਸ਼ੀਆਂ ਖੇੜੇ ਤੁਹਾਡੇ ਘਰਾਂ 'ਚ ਆਉਣ। ਭੁੱਬ ਵਸੋ, ਖੁਸ਼ ਰਹੋ, ਖੁਸ਼ਹਾਲ ਪੰਜਾਬ ਬਣੇ। ਇਹੀ ਸੀਐਮ ਸਾਹਿਬ ਦਾ ਸੁਪਨਾ ਹੈ ਕਿ ਜਿਹੜੀ ਪੰਜਾਬ ਗਿੱਧੇ ਭੰਗੜਿਆਂ ਦੀ ਧਰਤੀ ਸੀ, ਲੋਹੜੀਆਂ ਇੱਥੇ ਮਨਾਈਆਂ ਜਾਂਦੀਆਂ ਸੀ, ਜਿਹੜੀਆਂ ਥੋੜੇ ਸਾਲਾਂ ਤੋਂ ਆਪਾਂ ਦੇਖਦੇ ਸੀ ਕਿ ਬਾਹਰ ਜਾਣ ਦਾ ਰਿਵਾਜ ਸ਼ੁਰੂ ਹੋ ਗਿਆ ਜਾਂ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਕਿ ਬੱਚੇ ਇੱਥੋਂ ਆਪਦੇ ਪੰਜਾਬ ਇਹੋ ਜਿਹੀ ਧਰਤੀ ਨੂੰ ਛੱਡ ਕੇ ਜਾਣਾ ਚਾਹੁੰਦੇ ਸੀ, ਉਹ ਆਪਾਂ ਦੂਰ ਕਰੀਏ, ਇੱਥੇ ਆਪਾਂ ਨੌਕਰੀਆਂ ਦਈਏ, ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ, ਹੱਸਦਾ ਖੇਡਦਾ ਪੰਜਾਬ ਬਣਾਈਏ। ਸੋ ਇੰਨੀ ਕੁ ਮੇਰੀ ਬੇਨਤੀ ਸੀ ਤੁਹਾਡੇ ਅੱਗੇ। ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ, ਤੇ ਤੁਸੀਂ ਸਾਡੀ ਪਾਰਟੀ ਦੇ ਨਾਲ ਜੁੜੇ ਹੋ, ਸਾਡੇ ਆਪਣੇ ਹੋ। ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਹਮੇਸ਼ਾ ਹੀ। ਆਮ ਆਦਮੀ ਪਾਰਟੀ ਦੇ ਵਲੰਟੀਅਰਸ, ਅਹੁਦੇਦਾਰ ਸਾਹਿਬਾਨ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਹੜੀ ਦੇ ਮੌਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ। ਧੰਨਵਾਦੀ ਹਾਂ ਮੈਂ ਐਮਐਲਏ ਸਾਹਿਬ ਦੀ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਸੀਂ ਜ਼ਰੂਰ ਹਾਜ਼ਰੀ ਲਵਾ ਕੇ ਜਾਓ, ਸਾਡੇ ਵਲੰਟੀਅਰਸ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰਸ ਨੂੰ ਇੱਕ ਵਾਰੀ ਮਿਲ ਕੇ ਜਾਓ। ਸੋ ਅਕਸਰ ਆਪਾਂ ਦੇਖਦੇ ਹਾਂ ਕਿ ਪੁੱਤਾਂ ਦੀ ਲੋਹੜੀ ਤਾਂ ਸਾਰੇ ਮਨਾਉਂਦੇ ਨੇ, ਪਰ ਵਧਾਈ ਦੇ ਪਾਤਰ ਨੇ ਐਮਐਲਏ ਸਾਹਿਬ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਆਪਾਂ ਧੀਆਂ ਦੀ ਲੋਹੜੀ ਵੀ ਮਨਾਈਏ। ਧੀਆਂ ਅੱਜ ਕਿਸੇ ਵੀ ਖੇਤਰ 'ਚ ਲਾ ਲਈਏ, ਪੁੱਤਾਂ ਤੋਂ ਪਿੱਛੇ ਨਹੀਂ ਹੈਗੀਆਂ। ਪੜ੍ਹਾਈ 'ਚ ਲਾ ਲਈਏ, ਨੌਕਰੀਆਂ 'ਚ ਲਾ ਲਈਏ, ਵੱਡੇ ਵੱਡੇ ਰੈਂਕਸ ਆਫੀਸਰਸ ਤੱਕ ਆਪਣੀ ਪਾਰਟੀ ਚਲਾਈਏ ਤਾਂ ਸਾਡੇ ਕੋਲ ਦਸ ਗਿਆਰਾਂ ਐਮਐਲਏ ਲੇਡੀਜ਼ ਨੇ। ਸੋ ਧੀਆਂ ਅੱਜ ਕੱਲ੍ਹ ਪੁੱਤਾਂ ਦੇ ਬਰਾਬਰ ਮਾਂ ਪਿਓ ਦਾ ਸਾਥ ਵੰਡਾਉਂਦੀਆਂ ਨੇ, ਦੁੱਖ ਸੁੱਖ 'ਚ ਕੰਮ ਆਉਂਦੀਆਂ ਨੇ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਐਮਐਲਏ ਸਾਹਿਬ ਵੱਲੋਂ ਵੀ, ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਵਿਤਕਰਾ ਧੀਆਂ ਪੁੱਤਾਂ ਦਾ ਕੀਤਾ ਜਾਂਦਾ ਹੈ, ਉਹ ਸਮਾਜ ਚੋਂ ਜਲਦ ਤੋਂ ਜਲਦ ਖਤਮ ਹੋਵੇ। ਅੱਗੇ ਨਾਲੋਂ ਤਾਂ ਬਹੁਤ ਆਪਾਂ ਦੇਖਦੇ ਹਾਂ ਘਟ ਗਿਆ, ਪਰ ਅਜੇ ਵੀ ਜਿਹੜੇ ਥੋੜੀਆਂ ਜਿਹੀਆਂ ਕੁਰੀਤੀਆਂ ਹੈਗੀਆਂ ਨੇ, ਉਹ ਦੂਰ ਹੋਣ। ਪਰਮਾਤਮਾ ਕਰੇ ਨਵਾਂ ਸਾਲ, ਇਹ ਲੋਹੜੀਆਂ, ਇਹ ਤੁਹਾਡੇ ਸਾਰੇ ਘਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਉਣ। ਤੁਸੀਂ ਸਾਰੇ ਖੁਸ਼ੀ ਖੁਸ਼ੀਆਂ ਖੇੜੇ ਤੁਹਾਡੇ ਘਰਾਂ 'ਚ ਆਉਣ। ਭੁੱਬ ਵਸੋ, ਖੁਸ਼ ਰਹੋ, ਖੁਸ਼ਹਾਲ ਪੰਜਾਬ ਬਣੇ। ਇਹੀ ਸੀਐਮ ਸਾਹਿਬ ਦਾ ਸੁਪਨਾ ਹੈ ਕਿ ਜਿਹੜੀ ਪੰਜਾਬ ਗਿੱਧੇ ਭੰਗੜਿਆਂ ਦੀ ਧਰਤੀ ਸੀ, ਲੋਹੜੀਆਂ ਇੱਥੇ ਮਨਾਈਆਂ ਜਾਂਦੀਆਂ ਸੀ, ਜਿਹੜੀਆਂ ਥੋੜੇ ਸਾਲਾਂ ਤੋਂ ਆਪਾਂ ਦੇਖਦੇ ਸੀ ਕਿ ਬਾਹਰ ਜਾਣ ਦਾ ਰਿਵਾਜ ਸ਼ੁਰੂ ਹੋ ਗਿਆ ਜਾਂ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਕਿ ਬੱਚੇ ਇੱਥੋਂ ਆਪਦੇ ਪੰਜਾਬ ਇਹੋ ਜਿਹੀ ਧਰਤੀ ਨੂੰ ਛੱਡ ਕੇ ਜਾਣਾ ਚਾਹੁੰਦੇ ਸੀ। ਉਹ ਆਪਾਂ ਦੂਰ ਕਰੀਏ, ਇੱਥੇ ਆਪਾਂ ਨੌਕਰੀਆਂ ਦਈਏ, ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ, ਹੱਸਦਾ ਖੇਡਦਾ ਪੰਜਾਬ ਬਣਾਈਏ। ਸੋ ਇੰਨੀ ਕੁ ਮੇਰੀ ਬੇਨਤੀ ਸੀ ਤੁਹਾਡੇ ਅੱਗੇ। ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ, ਤੇ ਤੁਸੀਂ ਸਾਡੀ ਪਾਰਟੀ ਦੇ ਨਾਲ ਜੁੜੇ ਹੋ, ਸਾਡੇ ਆਪਣੇ ਹੋ। ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਹਮੇਸ਼ਾ ਹੀ। ਤੇ ਇੰਨੀ ਕੁ ਬੇਨਤੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।